ਸੀਨੀਅਰ ਪੁਲਿਸ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਿਲਾਫ ਚਲਾਈ ਮੁਹਿੰਮ ਵਿੱਚ ਥਾਣਾ ਰਾਵਲਪਿੰਡੀ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ, ਜਦੋਂ ਲੱਖਪੁਰ ਦੇ ਨਜ਼ਦੀਕੀ ਨਾਕੇਬੰਦੀ ਦੌਰਾਨ ਇੱਕ ਔਰਤ ਨੂੰ ਨਸ਼ੀਲੇ ਪਦਾਰਥ ਸਮੇਤ ਕਾਬੂ ਕਰ ਮਾਮਲਾ ਦਰਜ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਰਾਵਲਪਿੰਡੀ ਦੇ ਐਸਐਚਓ ਲਾਭ ਸਿੰਘ ਨੇ ਦੱਸਿਆ ਕਿ ਫੜੀ ਗਈ ਮਹਿਲਾ ਦੀ ਪਹਿਚਾਣ ਸੋਨੀਆ ਪਤਨੀ ਕਰਨ ਨਿਵਾਸੀ ਰਾਵਲਪਿੰਡੀ ਦੇ ਰੂਪ ਵਿੱਚ ਹੋਈ ਹੈ। ਮਹਿਲਾ ਤੋਂ ਛੇ ਨਸ਼ੀਲੇ ਟੀਕੇ ਅਤੇ ਇੱਕ ਸੌ ਵੀਹ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਹਨ। ਫਿਲਹਾਲ ਥਾਣਾ ਰਾਵਲਪਿੰਡੀ ਪੁਲਿਸ ਨੇ ਮਾਮਲਾ ਦਰਜ ਕਰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਸੀਨੀਅਰ ਪੁਲਿਸ ਅਫਸਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਨਸ਼ੇ ਪ੍ਰਤੀ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਸੰਬੰਧ ਵਿੱਚ ਕੱਲ ਐਸਆਈ ਜਗਦੀਸ਼ ਪ੍ਰਸਾਦ ਜਿਹੜੇ ਆ, ਇਹਨਾਂ ਨੇ ਲੱਖਪੁਰ ਨੂੰ ਰਾਵਲਪਿੰਡੀ ਤੋਂ ਜਿਹੜਾ ਜਾਂਦਾ ਰੋਡ ਉੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਇੱਕ ਲੇਡੀ ਜਿਹੜੀ ਆ ਉਹ ਆ ਰਹੀ ਸੀਗੀ। ਲੇਡੀ ਨੂੰ ਜਿਹੜਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹ ਖੱਬੇ ਸੱਜੇ ਹੋਣ ਲੱਗੀ ਸੀਗੀ ਤੇ ਇਹਨਾਂ ਨੇ ਪੁਲਿਸ ਲੇਡੀ ਦੀ ਹਿੰਮਤ ਦੇ ਨਾਲ, ਉਹਦੀ ਸਪੋਰਟ ਦੇ ਨਾਲ ਉਹਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਨਾਮ ਉਹਦਾ ਜਿਹੜੀ ਸੋਨੀਆ, ਵਾਈਫ ਆਫ ਕਰਨ, ਵਾਸੀ ਰਾਵਲਪਿੰਡੀ। ਰਾਵਲਪਿੰਡੀ ਇਹਦਾ ਪੇਕਿਆਂ ਦਾ ਪਿੰਡ ਹੈ, ਵੈਸੇ ਉੱਦਾਂ ਚਾਹਲ ਨਗਰ ਫਗਵਾੜੇ ਦੀ ਰਹਿਣ ਵਾਲੀ ਹੈ।
ਸਰ, ਪਹਿਲੋਂ ਵੀ ਹੈ ਇਹਨਾਂ ਦੇ ਕੋਈ?
ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਦਰਜ ਹੈ।
ਤੇ ਕੀ ਸਰ ਬਰਾਮਦ ਕੀ ਹੋਇਆ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੈ ਜੀ ਸੱਤ ਟੀਕੇ ਆ ਤੇ ਇੱਕ ਸੌ ਵੀਹ ਗੋਲੀਆਂ ਨਸ਼ੇ ਵਾਲੀਆਂ।
ਤੇ ਇਹ ਸਰ ਕੀ ਖੁਦ ਆਦੀ ਉਦੀ ਜਾਂ ਅੱਗੇ ਵੇਚਣ ਦਾ ਕੰਮ ਕਰਦੇ ਆ?
ਇਹ ਵੇਚਣ ਦਾ ਕੰਮ ਕਰਦੀ ਹੈ ਜੀ, ਖੁਦ ਨਹੀਂ ਕਰਦੀ, ਇਹ ਵੇਚਣ ਦਾ ਕੰਮ ਕਰਦੀ ਹੈ। ਇਹ ਜਿਹੜੀ ਆ ਆਪਣਾ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੈ ਥਾਣੇ ਸਦਰ ਤਿੰਨ ਸੌ ਉਨਾਸੀ ਵਿੱਚ ਦਰਜ ਹੈ।
ਤੇ ਹੁਣ ਤੱਕ ਦੀ ਜਾਂਚ ਸਰ ਸਾਹਮਣੇ ਆਇਆ ਵੀ ਕਦੋਂ ਤੋਂ ਇਹ ਕੰਮ ਕਰ ਰਹੀ ਹੈ?
ਇਹ ਜੀ ਮੈਰਿਜ ਤੋਂ ਬਾਅਦ ਲੱਗੀ, ਕੋਈ ਕਰੀਬ ਛੇ ਮਹੀਨੇ ਤੋਂ।
ਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ?
ਇਹਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜੋ ਵੀ ਫਰਦਰ ਅੱਗੇ ਕਾਰਵਾਈ ਹੋਏਗੀ।